ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਭਰਮੇ ਕਰੇਲੇ ਜੀ। ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਕੜਾਹੀ ਦੇ ਵਿੱਚ ਕਰੇਲੇ ਪਾ ਰਹੇ ਹਾਂ ਜੀ। ਆਪਾਂ ਨੇ ਕਰੇਲੇ ਧੋ ਕੇ ਛਿੱਲ ਕੇ ਜੀ ਵਿੱਚੋਂ ਇਹਨਾਂ ਦੇ ਬੀਜ ਕੱਢ ਲਏ। ਪਹਿਲਾਂ ਆਪਾਂ ਕਰੇਲਿਆਂ ਨੂੰ ਫਰਾਈ ਕਰਾਂਗੇ। ਹਾਂਜੀ, ਕਰੇਲੇ ਆਪਣਾ ਫਰਾਈ ਹੋ ਚੁੱਕੇ ਹਨ, ਹੋ ਰਹੇ ਹਨ। ਆਪਾਂ ਜੀ ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਹਾਂਜੀ, ਕਰੇਲੇ ਆਪਣੇ ਫਰਾਈ ਹੋ ਰਹੇ ਹਨ ਜੀ। ਆਪਾਂ ਜੀ ਇਹਨਾਂ ਨੂੰ ਭਰਮੇ ਕਰੇਲੇ ਬਣਾਵਾਂਗੇ। ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ ਤਾਂ ਜੋ ਇਹਨਾਂ ਦੇ ਵਿੱਚ ਕੱਚਾਪਣ ਨਾ ਰਹੇ। ਹਾਂਜੀ, ਕਰੇਲੇ ਆਪਣੇ ਫਰਾਈ ਹੋ ਚੁੱਕੇ ਹਨ ਜੀ। ਆਪਾਂ ਹੁਣ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢਾਂਗੇ। ਹਾਂਜੀ, ਬਹੁਤ ਵਧੀਆ ਕਰੇਲੇ ਫਰਾਈ ਹੋਏ ਹਨ। ਆਪਾਂ ਜੀ ਇਹਨਾਂ ਨੂੰ ਇੱਕ ਡੋਂਗੇ ਦੇ ਵਿੱਚ ਕੱਢ ਰਹੇ ਹਾਂ। ਹਾਂਜੀ, ਹੁਣ ਆਪਾਂ ਕਰੇਲੇ ਭਰਨ ਵਾਸਤੇ ਜੀ ਉਹਨਾਂ ਦਾ ਮਸਾਲਾ ਤਿਆਰ ਕਰ ਰਹੇ ਹਾਂ। ਆਪਾਂ ਨੇ ਕੜਾਹੀ 'ਚ ਤੇਲ ਪਾਇਆ, ਪਿਆਜ਼ ਪਾ ਰਹੇ ਹਾਂ।
ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਬਰਾਊਨ ਕਰ ਲਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਆਪਾਂ ਜੀ ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ, ਬੜੀਆਂ ਪਾਈਆਂ ਨੇ ਜੀ ਵਿੱਚ। ਹਾਂਜੀ, ਆਪਾਂ ਨੇ ਟਮਾਟਰ ਪਾਤੇ ਜੀ, ਮਸਾਲੇ ਪਾਤੇ ਜੀ।
ਜਿਹੜੇ ਗੰਦੀ ਚੀਜ਼ ਹੁੰਦੀ ਆ, ਉਹ ਸਾਫ਼ ਸਾਫ਼।
ਹਾਂਜੀ, ਮਸਾਲਾ ਆਪਣਾ ਭੁੱਜ ਕੇ ਤਿਆਰ ਹੈ ਜੀ। ਆਪਾਂ ਹੁਣ ਇਹਨੂੰ ਥੱਲੇ ਉਤਾਰ ਲਾਂਗੇ ਜੀ ਚੁੱਲ੍ਹੇ ਤੋਂ। ਆਪਾਂ ਨੇ ਜੀ ਕੜਾਹੀ ਥੱਲੇ ਉਤਾਰ ਲਈ ਚੁੱਲ੍ਹੇ ਤੋਂ। ਹਾਂਜੀ, ਮਸਾਲਾ ਆਪਣਾ ਤਿਆਰ ਹੈ ਜੀ। ਆਪਾਂ ਇਹਨਾਂ ਨੂੰ ਕਰੇਲਿਆਂ ਦੇ ਵਿੱਚ ਭਰ ਰਹੇ ਹਾਂ ਮਸਾਲੇ ਨੂੰ। ਹਾਂਜੀ, ਆਪਾਂ ਜੀ ਮਸਾਲਾ ਕਰੇਲਿਆਂ ਦੇ ਵਿੱਚ ਭਰ ਰਹੇ ਹਾਂ। ਆਪਾਂ ਨੇ ਪਹਿਲਾਂ ਜੀ ਕਰੇਲੇ ਫਰਾਈ ਕਰ ਲਏ ਸੀ, ਫਿਰ ਮਸਾਲਾ ਕਰਿਆ, ਹੁਣ ਆਪਾਂ ਮਸਾਲਾ ਭਰ ਰਹੇ ਹਾਂ ਜੀ। ਇਸ ਤਰ੍ਹਾਂ ਵਧੀਆ ਕਰੇਲੇ ਬਣਦੇ ਨੇ ਜੀ। ਕਰੇਲੇ ਕੱਚੇ ਵੀ ਨਹੀਂ ਰਹਿੰਦੇ, ਐਨ ਚੰਗੀ ਤਰ੍ਹਾਂ ਫਰਾਈ ਹੋ ਜਾਂਦੇ ਨੇ। ਬਹੁਤ ਸੋਹਣਾ ਆਪਣਾ ਮਸਾਲਾ ਭੁੱਜਿਆ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ।
ਇਹ ਕਰੇਲੇ ਪਹਿਲਾਂ ਤਾਂ ਖਾਸੇ ਵੱਡੇ ਵੱਡੇ ਸੀ, ਹੁਣ ਸਾਰੇ ਛੋਟੇ ਛੋਟੇ ਜਿਹੇ ਹੋ ਗਏ।
ਹਾਂਜੀ, ਆਪਾਂ ਜੀ ਕਰੇਲਿਆਂ ਦੇ ਵਿੱਚ ਮਸਾਲਾ ਭਰ ਰਹੇ ਹਾਂ। ਹਾਂਜੀ, ਇਸ ਤਰ੍ਹਾਂ ਬਣੇ ਕਰੇਲੇ ਬਹੁਤ ਵਧੀਆ ਲੱਗਦੇ ਨੇ ਜੀ। ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਕਰੇਲੇ ਬਣਾਇਓ ਜੀ, ਟਰਾਈ ਕਰਿਓ। ਜੇ ਆਪਾਂ ਜੀ ਕੱਚੇ ਕਰੇਲੇ ਦੇ ਵਿੱਚ ਮਸਾਲਾ ਭਰ ਕੇ ਤਲਦੇ ਹਾਂ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਕੱਚਾਪਣ ਰਹਿ ਜਾਂਦਾ ਜੀ। ਇਹ ਆਪਣੇ ਕਰੇਲੇ ਵੀ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਹਨ ਅਤੇ ਆਪਣਾ ਮਸਾਲਾ ਵੀ ਬਹੁਤ ਵਧੀਆ ਭੁੱਜ ਗਿਆ। ਇਸ ਤਰ੍ਹਾਂ ਬਣੇ ਕਰੇਲੇ ਖਰਾਬ ਵੀ ਨਹੀਂ ਹੁੰਦੇ ਜੀ। ਆਪਾਂ ਇਹਨਾਂ ਨੂੰ ਤਿੰਨ ਚਾਰ ਦਿਨ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਕਰੇਲੇ ਆਪਣੇ ਬਣ ਕੇ ਤਿਆਰ ਨੇ ਜੀ। ਤੁਸੀਂ ਵੀ ਜ਼ਰੂਰ ਕਰੇਲੇ ਬਣਾਇਓ ਜੀ, ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।